ਵਿਚਾਰ ਹੋਰ ਹੈ ਕਿ ਜਦੋਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਨਿਰਮਾਣ ਕੀਤਾ, ਗੋਇੰਦਵਾਲ ਸਾਹਿਬ ਤੋਂ ਪੋਥੀਆਂ ਪੋਥੀਆਂ ਬੜੇ ਮਾਣ ਸਤਿਕਾਰ ਦੇ ਨਾਲ ਲੈ ਕੇ ਆਂਦੀਆਂ ਬਾਬਾ ਮੋਹਨ ਜੀ ਵੱਲ ਪਾਸੋਂ। ਰਾਮਸਰ ਦੇ ਸਥਾਨ ਦੇ ਉੱਤੇ ਬੇਰੀਆਂ ਦੇ ਥੱਲੇ ਤੰਬੂ ਲਗਾ ਦਿੱਤੇ ਗਏ। ਸੱਚੇ ਪਾਤਸ਼ਾਹ ਨੇ ਬੜੇ ਹੀ ਸੁਚੱਜੇ ਢੰਗ ਦੇ ਨਾਲ ਗੁਰਬਾਣੀ ਨੂੰ ਅੰਕਿਤ ਕੀਤਾ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜੋ ਕਿ ਅੱਜ ਆਪਾਂ ਦਰਸ਼ਨ ਦਿਦਾਰੇ ਕਰ ਰਹੇ ਹਾਂ, ਬਹੁਤ ਹੀ ਸਹਿਜ ਢੰਗ ਦੇ ਨਾਲ ਬਾਣੀ ਦਾ ਬਾਣੀ ਨੂੰ ਲਿਖਵਾਇਆ। ਬਾਬਾ ਭਾਈ ਗੁਰਦਾਸ ਜੀ ਬਾਣੀ ਲਿਖਦੇ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਣੀ ਲਿਖਾਉਂਦੇ। ਪਹਿਲਾਂ ਸਭ ਤੋਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ, ਫਿਰ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਬਾਣੀ, ਫਿਰ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੀ ਬਾਣੀ, ਫਿਰ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੀ ਬਾਣੀ, ਫਿਰ ਜਿਹੜੀ ਬਾਣੀ ਸਤਿਗੁਰੂ ਆਪ ਉਚਾਰਨ ਕਰਦੇ ਸੀ ਉਹ ਦਰਜ ਕਰਵਾਉਂਦੇ। ਉਸ ਤੋਂ ਬਾਅਦ ਭਗਤਾਂ ਦੀ ਬਾਣੀ ਨੂੰ ਦਰਜ ਕੀਤਾ ਜਾਂਦਾ। ਬੜੇ ਹੀ ਸੁਚੱਜੇ ਢੰਗ ਦੇ ਨਾਲ ਸੱਚੇ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜੋ ਪਹਿਲਾ ਨਾਮ ਸੀ ਪੋਥੀ ਪਰਮੇਸ਼ਰ ਕਾ ਥਾਨ, ਪੋਥੀ ਸਾਹਿਬ ਨਾਮ ਜਿਹੜਾ ਸੀ ਰੱਖਿਆ ਗਿਆ। ਤਕਰੀਬਨ ਸਵਾ ਸਾਲ ਦੇ ਅੰਦਰ ਸਤਿਗੁਰੂ ਨੇ ਇਹ ਜਿਹੜੀ ਕਾਰਜ ਸੀ ਸਿਰੇ ਚੜ੍ਹਿਆ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਨੂੰ ਲਿਖਦਿਆਂ ਪੂਰਾ ਸਵਾ ਸਾਲ ਲੱਗ ਗਿਆ ਸੀ। ਕਹਿੰਦੇ ਨੇ ਫਿਰ ਹਰਿਮੰਦਰ ਸਾਹਿਬ ਦੇ ਵਿੱਚ ਪ੍ਰਕਾਸ਼ ਕਰਾਇਆ ਗਿਆ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਪੋਥੀ ਸਾਹਿਬ ਦਾ। ਪਹਿਲੇ ਗ੍ਰੰਥੀ ਆਪ ਜਾਣਦੇ ਹੀ ਹੋ ਬਾਬਾ ਬੁੱਢਾ ਜੀ। ਬਾਬਾ ਬੁੱਢਾ ਜੀ ਪਹਿਲੇ ਗ੍ਰੰਥੀ ਨਿਯੁਕਤ ਕੀਤੇ ਗਏ। ਤੇ ਭਾਗਾਂ ਵਾਲਿਓ, ਜਦੋਂ ਫਿਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਪਹਿਲੇ ਦਿਨ ਕੀਤਾ ਗਿਆ, ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਉਹਨਾਂ ਨੇ ਪ੍ਰਕਾਸ਼ ਨਹੀਂ ਕੀਤਾ। ਵੇਖੋ, ਬਾਬਾ ਬੁੱਢਾ ਜੀ ਤੋਂ ਕਰਵਾਇਆ ਪ੍ਰਕਾਸ਼, ਕਿਉਂਕਿ ਸਤਿਗੁਰੂ ਆਪ ਬਿਰਾਜਮਾਨ ਸਨ ਨਾ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਗੁਰਤਾ ਗੱਦੀ ਤੇ ਬਿਰਾਜਮਾਨ ਸੀ। ਸਤਿਗੁਰੂ ਨੇ ਪ੍ਰਕਾਸ਼ ਇਸ ਕਰਕੇ ਆਪ ਨਹੀਂ ਕੀਤਾ ਕਿ ਸੰਗਤਾਂ ਨੇ ਮੈਨੂੰ ਹੀ ਗੁਰੂ ਸਮਝ ਕੇ ਮੱਥਾ ਟੇਕਣਾ ਹੈ। ਇਸ ਕਰਕੇ ਬਾਬਾ ਬੁੱਢਾ ਜੀ ਨੂੰ ਸਤਿਗੁਰੂ ਦਾ ਪ੍ਰਕਾਸ਼ ਕਰਾਉਣ ਵਾਸਤੇ ਆਗਿਆ ਦਿੱਤੀ ਕਿ ਜਿਹੜੇ ਹੁਣ ਮੱਥਾ ਟੇਕਣਗੇ ਉਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਟੇਕਣਗੇ, ਮੈਨੂੰ ਸਮਝ ਕੇ ਮੱਥਾ ਨਹੀਂ ਟੇਕਣਗੇ। ਵੇਖੋ ਕਿੱਡੀ ਸੱਚੇ ਪਾਤਸ਼ਾਹ ਦੇ ਵਿੱਚ ਬਾਣੀ ਦਾ ਕਿੰਨਾ ਸਤਿਕਾਰ ਸੀ ਕਿ ਬਾਣੀ ਨੂੰ ਹੀ ਮੱਥਾ ਟੇਕਣਗੇ। ਜੇ ਮੈਂ ਪ੍ਰਕਾਸ਼ ਕੀਤਾ ਤਾਂ ਤਾਂ ਸੰਗਤਾਂ ਨੇ ਮੈਨੂੰ ਹੀ ਮੱਥਾ ਟੇਕੀ ਜਾਣਾ। ਇਸ ਕਰਕੇ ਸਤਿਗੁਰੂ ਨੇ ਪ੍ਰਕਾਸ਼ ਨਹੀਂ ਸੀ ਕੀਤਾ। ਬਾਬਾ ਬੁੱਢਾ ਜੀ ਦੀ ਡਿਊਟੀ ਲਾਈ, ਪਹਿਲੇ ਗ੍ਰੰਥੀ ਥਾਪੇ ਗਏ।
ਤੇ ਸਤਿਗੁਰੂ ਕਹਿੰਦੇ ਨੇ ਕਿ ਬਾਬਾ ਬੁੱਢਾ ਜੀ, ਖੋਲੋ ਗ੍ਰੰਥ। ਗ੍ਰੰਥ ਖੋਲ੍ਹਿਆ, ਮੁੱਖ ਵਾਕ ਜਦੋਂ ਆਇਆ, ਸਭ ਤੋਂ ਪਹਿਲਾ ਮੁੱਖ ਵਾਕ ਹੁਕਮਨਾਮੇ ਦੇ ਰੂਪ ਦੇ ਵਿੱਚ ਇਹ ਸ਼ਬਦ ਆਇਆ ਸੀ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ। ਸਭ ਤੋਂ ਪਹਿਲਾ ਹੁਕਮਨਾਮਾ ਇਹ ਹੈ ਹਰਮੰਦਰ ਸਾਹਿਬ ਤੋਂ, ਜਿਹੜਾ ਬਾਬਾ ਬੁੱਢਾ ਜੀ ਨੇ ਹੁਕਮਨਾਮਾ ਲਿਆ ਸੀ, ਉਹ ਵੀ ਇਹੀ ਸੀ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਇਸ ਕਰਕੇ।